ਮੇਰੇ ਰਾਮ ਰਾਮ।
ਉਹਦੇ ਵਿੱਚ ਵੀ ਕੁਝ ਗੱਲਾਂ ਡਿਪਾਰਟਮੈਂਟ ਦੇ ਬੰਦਿਆਂ ਨਾਲ ਹੋਈਆਂ, ਉਹ ਵੀ ਆਪਣੇ ਕੰਮ ਨੂੰ ਠੀਕ ਤੇ ਬਚੇ ਤੇ ਥੋੜੇ ਜਿਹੇ ਬਰਸਾਤ ਦੀ।
ਗੱਲ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਅੱਜ ਫੋਗਿੰਗ ਮਸ਼ੀਨ ਵੀ ਆਈ ਹੈ। ਆ ਰਹੀਆਂ ਬਿਮਾਰੀਆਂ ਤੋਂ ਚੈੱਕ ਕਰਨ ਲਈ, ਡੇਂਗੂ ਤੋਂ ਬਚਾਅ ਲਈ, ਮਲੇਰੀਆ ਤੋਂ ਬਚਾਅ ਲਈ, ਚੈੱਕ ਮੂੰਗੇ ਤੋਂ ਬਚਾਅ ਦੇ ਲਈ ਇਸ ਦੇ ਦੁਆਰਾ ਸਪਰੇਅ ਕੀਤਾ ਜਾਊਗਾ ਅਤੇ ਇਸ ਤਰ੍ਹਾਂ ਹਰ ਪਿੰਡ ਦੀ ਵਾਰੀ-ਵਾਰੀ ਸਿਰ ਜਿਹੜਾ ਹੈ ਹਰੇਕ ਪਿੰਡ ਦੇ ਵਿੱਚ ਇਹ ਮਸ਼ੀਨ ਪਹੁੰਚੂਗੀ। ਅੱਜ ਤੁਹਾਡੇ ਪਿੰਡ ਚਹੇੜੂ ਵਿਖੇ ਇਹ ਜਿਹੜਾ ਹੈ ਕੰਮ ਜਿਹੜਾ ਸ਼ੁਰੂ ਕੀਤਾ ਜਾਵੇਗਾ। ਇਸ ਦੇ ਨਾਲ ਹੀ ਇੱਕ ਵਾਰ ਫਿਰ ਤੁਹਾਨੂੰ ਅਸੀਂ ਵਧਾਈ ਦਿੰਦੇ ਹਾਂ, ਜਿਹੜਾ ਐਨ ਓ ਸੀ ਸਰਕਾਰ ਨੇ ਬੰਦ ਕੀਤਾ, ਇਹਦੇ ਨਾਲ ਹੀ ਵਧਾਈ ਦਿੰਦੇ ਹਾਂ ਕਿ ਅਸੀਂ ਇੱਕ ਹਜ਼ਾਰ ਟਾਰਗੇਟ ਪੂਰਾ ਕਰਨ ਜਾ ਰਹੇ ਹਾਂ ਮੁਹੱਲਾ ਕਲੀਨਿਕਾਂ ਦਾ। ਇਸ ਦੇ ਨਾਲ ਹੀ ਅਸੀਂ ਵਧਾਈ ਦਿੰਦੇ ਹਾਂ ਕਿ ਸਾਡਾ ਜਿਹੜਾ ਅਗਲਾ ਪੜਾਅ ਲੇਡੀਜ਼ ਨੂੰ ਵੀ ਗਿਆਰਾਂ ਸੌ ਰੁਪਈਆ ਪ੍ਰਤੀ ਮਹੀਨਾ ਦੇਣ ਦਾ ਹੈ ਅਤੇ ਨਾਲ ਹੀ ਵਿਧਵਾਵਾਂ ਔਰਤਾਂ ਅਤੇ ਵਿਧਵਾ ਔਰਤਾਂ, ਬੁੱਢੀਆਂ ਔਰਤਾਂ ਬੁਢਾਪਾ ਪੈਨਸ਼ਨ ਦੇ ਵਿੱਚ ਵੀ ਜਿਹੜੀ ਸਾਡੀ ਸਰਕਾਰ ਹੈ ਉਹ ਤੁਹਾਡਾ ਪੂਰਾ ਸਹਿਯੋਗ ਕਰੇਗੀ। ਆਓ ਆਪਾਂ ਇਹਨਾਂ ਸਕੀਮਾਂ ਦਾ ਸਰਕਾਰ ਤੋਂ
ਵੀਰ ਭੈਣਾਂ ਜਿੰਨੇ ਵੀ ਆਏ ਨੇ, ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਵਿਚਕਾਰ ਸਾਡੀ ਆਮ ਆਦਮੀ ਪਾਰਟੀ ਤੋਂ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਉਹਨਾਂ ਦੇ ਨਾਲ ਪਿਆਰ ਪਿਆਰੇ ਸਤਿਕਾਰਯੋਗ ਸਾਡੇ ਆਮ ਆਦਮੀ ਦੇ ਬੁਲਾਰੇ ਪ੍ਰਿੰਸੀਪਲ ਪਾਠਕ ਜੀ, ਨਾਲ ਐਸਡੀਐਮ ਸਾਹਿਬ ਅਤੇ ਸਰਪੰਚ ਸਾਹਿਬ, ਨਾਲ ਸਾਡੇ ਨਾਲ ਆਏ ਅੱਜ ਬਲਾਕ ਪ੍ਰਧਾਨ ਆਸ਼ੂ ਜੱਸੀ ਜੀ, ਹਰਪ੍ਰੀਤ ਜੀ ਅਤੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਿੰਨੇ ਵੀ ਸਾਡੇ ਕੋਲ ਆਏ ਨੇ, ਜਿੰਨੇ ਪ੍ਰਸ਼ਾਸਨ ਸਾਡੇ ਕੋਲ ਆਏ ਨੇ, ਪਹਿਲਾਂ ਤਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਅੱਜ ਮੈਂ ਇੱਥੇ ਸਾਰੇ ਆਪਣੇ ਜਿੰਨੇ ਵੀ ਵੀਰ ਭੈਣ ਬੈਠੇ ਨੇ, ਇਹਨਾਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਇਕਤਾਲੀ ਕੰਮ ਇਹੋ ਜਿਹੇ ਨੇ ਜਿਹੜੇ ਅੱਜ ਆਪਾਂ ਮੌਕੇ ਤੇ ਆਉਣ ਦੀ ਸਪੋਰਟ ਕਰਾ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਚਲੋ ਸੜਕਾਂ, ਹਾਂਜੀ, ਤੇ ਮੈਨੂੰ ਜ਼ਿਆਦਾਤਰ ਤਾਂ ਸਾਡੇ ਹਲਕਾ ਇੰਚਾਰਜ ਵੱਲੋਂ ਇਹੀ ਹਦਾਇਤ ਹੈ ਕਿ ਪਹਿਲਾਂ ਆਪਣਾ ਕੰਮ ਜ਼ਰੂਰ ਦੱਸੀਏ ਅਸੀਂ, ਕਿਉਂ ਮੈਂ ਜਿਸ ਹਿਸਾਬ ਜਿਸ ਰੋਡ ਵਿੱਚ ਦੀ ਆਇਆ, ਇਹ ਰੋਡ ਵੀ ਬਹੁਤ ਚਿਰ ਤੋਂ ਖਸਤਾ ਹਾਲਤ ਹੈ, ਤੇ ਮੈਂ ਆਪਣੇ ਪਿੰਡ ਨੂੰ ਤੁਹਾਡੇ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਪਿੰਡ ਦੀ ਜਲਦੀ ਨੁਹਾਰ ਬਦਲੀ ਜਾਵੇ ਤਾਂ ਜਲਦੀ ਸੜਕ ਤਿਆਰ ਹੋ ਜਾਵੇਗੀ। ਅਤੇ ਨਾਲ ਬਾਕੀ ਵੀ ਗਿਆਰਾਂ, ਇਸ ਵੇਲੇ ਗਿਆਰਾਂ ਪਿੰਡਾਂ ਦੀਆਂ ਸੜਕਾਂ ਸਾਡੇ ਕੋਲ ਬਣ ਕੇ ਤਿਆਰ ਨੇ, ਜਿਹੜੀਆਂ ਜਲਦੀ ਇਸ਼ੂ ਹੋ ਜਾਣਗੀਆਂ ਤੇ ਜਲਦੀ ਕੰਮ ਸ਼ੁਰੂਆਤ ਕਰਵਾਈ ਜਾਣਗੇ। ਤੇ ਥੋੜੇ ਦਿਨ ਪਹਿਲਾਂ ਸਾਡੇ ਕੋਲ ਹਰਚੰਦ ਮਾਸਟਰ ਜੀ ਜੋ ਸਾਡੇ ਕੋਲ ਵੀ ਉਚੇਚੇ ਤੌਰ ਤੇ ਪਹੁੰਚੇ, ਤਾਂ ਉਹਨਾਂ ਨੇ ਸਪੈਸ਼ਲ ਇੱਕ ਸੌ ਤਿੰਨ ਕਿਲੋਮੀਟਰ ਦੀਆਂ ਜਿੰਨੀਆਂ ਵੀ ਸੜਕਾਂ ਪਿੰਡਾਂ ਨਾਲ ਲੱਗਦੀਆਂ, ਸਾਰੀਆਂ ਦੀ ਗ੍ਰਾਂਟ ਅਪਰੂਵਡ ਕੀਤੀ ਤੇ ਜਲਦੀ ਤਿਆਰ ਹੋ ਜਾਣਗੀਆਂ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਅੱਜ ਜਿੰਨਾ ਵੀ ਪ੍ਰਸ਼ਾਸਨ ਸਾਡੇ ਕੋਲ ਆਇਆ ਹੋਇਆ ਹੈ, ਇਹ ਪ੍ਰਸ਼ਾਸਨ ਸਿਰਫ ਤੁਹਾਨੂੰ ਇਸੇ ਦਿਖਾਉਣ ਲਈ ਆਇਆ ਵੀ ਅੱਜ ਜਿਹੜਾ ਵੀ ਤੁਹਾਡਾ ਕੋਈ ਕੰਮ, ਜ਼ਰੂਰੀ ਨਹੀਂ ਅੱਜ ਜਿਹੜਾ ਕੋਈ ਰਹਿ ਵੀ ਗਿਆ ਉਹ ਕੰਮ ਤੁਸੀਂ ਬਾਅਦ ਚ ਵੀ ਇਹ ਅਫਸਰ ਤੁਹਾਡੇ ਕੋਲ ਤੁਹਾਨੂੰ ਫੇਰ ਉੱਥੇ ਮਿਲਣਗੇ। ਇਹ ਬਾਕੀ ਕੰਮ ਤੁਸੀਂ ਉੱਥੋਂ ਵੀ ਜਾ ਕੇ ਕਰਵਾ ਸਕਦੇ, ਜ਼ਰੂਰੀ ਨਹੀਂ ਜੇ ਕੋਈ ਸਾਡੀ ਭੈਣ ਕਵੇ ਜਾਂ ਤੁਹਾਡਾ ਕੋਈ ਵੀਰ ਕਵੇ ਮੇਰਾ ਕੰਮ ਰਹਿ ਗਿਆ ਜੀ, ਕੋਈ ਗੱਲ ਨਹੀਂ। ਇਹ ਕੰਮ ਤੁਹਾਨੂੰ ਇਹਨਾਂ ਨੂੰ ਜਿਹੜੇ ਵੀ ਅਫਸਰ ਇਹਨਾਂ ਨੂੰ ਹਦਾਇਤ ਹੈ ਕਿ ਤੁਹਾਡਾ ਕੰਮ ਜਿਹੜਾ ਵੀ ਹੈਗਾ ਤੁਹਾਨੂੰ ਪਹਿਲ ਦੇ ਆਧਾਰ ਤੇ ਅੱਜ ਤੁਹਾਡਾ ਕੋਈ ਕੰਮ ਰਹਿ ਗਿਆ, ਇਹ ਤੁਹਾਨੂੰ ਆਣ ਕੇ ਫਿਰ ਤੁਹਾਨੂੰ ਕਹਿਣਗੇ ਹਾਂਜੀ ਤੁਹਾਡਾ ਉਦੋਂ ਦਾ ਕੰਮ ਰਹਿ ਗਿਆ, ਤੁਹਾਡਾ ਪੂਰਾ ਕੀਤਾ ਜਾਵੇਗਾ।
ਦੁਬਾਰਾ ਪੁੱਛਣਾ।
ਅ, ਸਰਪੰਚ ਸਾਹਿਬ, ਅੱਜ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਵੱਲੋਂ ਸਰਕਾਰ ਤੁਹਾਡੇ ਦੁਆਰ ਨਗਰ ਚਹੇੜੂ 'ਚ ਕੈਂਪ ਲਗਾਇਆ ਗਿਆ ਔਰ ਜਿਹਦੇ ਵਿੱਚ ਤੁਸੀਂ ਬਹੁਤ ਵੱਡਾ ਤੁਹਾਡਾ ਯੋਗਦਾਨ, ਵਿਸ਼ੇਸ਼ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਸਾਨੂੰ ਅਪਰੋਚ ਹੋਇਆ ਸੀ ਜੀ, ਅਪਰੋਚ ਕੀਤਾ ਸੀਗਾ ਕਿ ਦਸ ਗਿਆਰਾਂ ਪਿੰਡਾਂ ਦਾ ਚਹੇੜੂ ਪਿੰਡ ਵਿਖੇ ਲਾਉਣਾ ਸੀ, ਤੇ ਮੈਂ ਕਿਹਾ ਕੋਈ ਨਹੀਂ, ਜੀ ਸਦਕੇ ਲਾਓ। ਤੇ ਬਹੁਤ ਸਾਰੇ ਮਹਿਕਮੇ ਸੀਗੇ ਅੱਜ, ਤਕਰੀਬਨ ਸਾਰੇ ਮਹਿਕਮੇ ਆਏ ਹੋਏ ਸੀਗੇ, ਤੇ ਜਿੰਨਾ ਵੀ ਵੱਧ ਤੋਂ ਵੱਧ ਉਹ ਕੰਮ ਕਰ ਸਕੇ ਉਨੀ ਸਟ੍ਰੇਟ ਔਨਲਾਈਨ ਜਾਂ ਜਿੱਦਾਂ ਵੀ ਹੁੰਦਾ ਰਿਹਾ ਕੰਮ ਕੀਤਾ। ਇਹਦੇ ਵਿੱਚ ਇਹ ਹੁੰਦਾ ਕਿ ਉਹ ਜਿਹੜੇ ਅਫਸਰ ਆ ਜਾਂ ਮਹਿਕਮੇ ਵਾਲੇ ਤੁਹਾਨੂੰ ਟਾਲ ਨਹੀਂ ਸਕਦੇ। ਜਦੋਂ ਆਪਾਂ ਉਹਨਾਂ ਦੇ ਦਫ਼ਤਰਾਂ ਜਾਂਦੇ, ਉਹ ਟਾਲ ਟੂਲ ਦਿੰਦੇ ਕਈ ਵਾਰੀ, ਪਰ ਇੱਥੇ ਨਹੀਂ ਟਾਲ ਹੁੰਦੇ, ਕਿਉਂਕਿ ਇੱਥੇ ਮਾਨ ਸਾਹਿਬ ਵੀ ਸੀਗੇ ਜੋ ਸਾਡੇ ਹਲਕਾ ਇੰਚਾਰਜ ਆ, ਐਸ ਡੀ ਐਮ ਸਾਹਿਬ ਖੁਦ ਬੈਠੇ ਸੀਗੇ, ਸਾਰੇ ਅਫਸਰ ਬੈਠੇ ਸੀਗੇ। ਇਸ ਕਰਕੇ ਇੱਥੇ ਵੀ ਕੰਮ ਹੋਣਾ ਹੀ ਸੀ, ਕਾਫੀ ਕੰਮ ਹੋਇਆ।
ਅ, ਕਿਸ ਤਰ੍ਹਾਂ ਦੇਖਦੇ ਇਸ ਉਪਰਾਲੇ ਨੂੰ ਸਰਕਾਰ ਵੱਲੋਂ ਜੋ ਕੀਤਾ ਜਾ ਰਿਹਾ?
ਤਹਿਤ ਅੱਜ ਚਹੇੜੂ ਵਿਖੇ ਵਿਦ ਅਫੀਸਰਸ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਔਰ ਬੀਡੀਓ ਦਫ਼ਤਰ ਦੇ ਸਾਰੇ ਮੁਲਾਜ਼ਮ, ਸਾਰੇ ਕਰਮਚਾਰੀ, ਉਹ ਸਾਰੇ ਇੱਥੇ ਹਾਜ਼ਰ ਨੇ। ਪੀਡੀਪੀਓ ਦਫ਼ਤਰ ਤੋਂ ਆਏ ਨੇ। ਸਰਕਾਰ ਨੇ ਉਹ ਸਕੀਮ ਜਿਹੜੀਆਂ ਫੋਰਟੀ ਥ੍ਰੀ ਸਕੀਮ ਜਿਹੜੀ ਅਨਾਉਂਸਮੈਂਟ ਕੀਤੀਆਂ ਗਈਆਂ, ਵੱਖਰੀ ਵੱਖਰੀ ਉੱਥੇ ਚਾਰਟ ਬਣਿਆ ਹੋਇਆ, ਅਕੋਰਡਿੰਗ ਟੂ that ਉਹ ਹਰ ਜਿਹੜੇ ਵੀਹ ਪਿੰਡ ਦੇ ਵਿੱਚ ਕੈਂਪ ਲਾਏ। ਹੁਣ ਦੂਸਰੀ ਗੱਲ ਹੈ ਕਿ ਇਹ ਸੈਕੰਡ ਸਾਡਾ ਰਾਊਂਡ ਹੈਗਾ। ਪਹਿਲੇ 'ਚ ਅਸੀਂ ਪਹਿਲੇ ਰਾਊਂਡ 'ਚ ਅਸੀਂ ਇਕੱਲੇ ਇਕੱਲੇ ਪਿੰਡ 'ਚ ਕੈਂਪ ਲਾਏ ਸੀ, ਲੇਕਿਨ ਹੁਣ ਗੌਰਮੈਂਟ ਦੇ ਹੁਕਮ ਦੇ ਮੁਤਾਬਕ, ਸਰ ਭਗਵੰਤ ਸਿੰਘ ਮਾਨ ਦੇ ਹੁਕਮ ਦੇ ਮੁਤਾਬਕ ਔਰ ਡੀ ਸੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਦਸ, ਪੰਦਰਾਂ, ਵੀਹ ਪਿੰਡ ਦੇ ਵਿੱਚ ਅਸੀਂ ਇੱਕ ਇੱਕ ਕੈਂਪ ਕਰਕੇ ਫੋਰਟੀ ਥ੍ਰੀ ਸਕੀਮ ਜਿਹੜੀਆਂ ਨੇ ਉਹਨਾਂ ਦੇ ਕੰਮਾਂ ਦਾ ਮੌਕੇ ਤੇ ਨਿਪਟਾਰਾ, ਕੋਈ ਕਿਸੇ ਦੀ ਸ਼ਿਕਾਇਤ ਕਿਸੇ ਪਿੰਡ ਦੀ, ਕੋਈ ਕਿਸੇ ਦੇ ਕੰਮ 'ਚ ਰੁਕਾਵਟ ਹੋਵੇ, ਪੈਨਸ਼ਨ ਹੋਵੇ, ਜਿਸ ਤਰ੍ਹਾਂ ਇਸ ਵੇਲੇ ਬਿਜਲੀ ਕਾਰਡਾਂ ਦੀ ਗੱਲ ਹੁੰਦੀ ਹੈ, ਆਟੇ ਦਾਲ ਦੀ ਗੱਲ ਹੁੰਦੀ ਹੈ, ਉਹਨਾਂ ਸਾਰੀਆਂ ਸਕੀਮਾਂ ਨੂੰ ਅਫੀਸਰ ਦੀ ਹਾਜ਼ਰੀ ਵਿੱਚ ਅਸੀਂ ਡਿਸਕਸ ਕਰਕੇ ਉਹਨਾਂ ਦੀ ਡਿਊਟੀ ਲਾਉਂਦੇ ਹਾਂ ਕਿ ਉਹ ਮੌਕੇ ਤੇ ਹੀ ਸਾਰੀਆਂ ਨਿਬੇੜੀਆਂ ਜਾਣ ਜਾਂ ਉਹਨਾਂ ਨੂੰ ਸਮਾਂਬੱਧ ਕੀਤਾ ਜਾਵੇ। ਮੈਂ ਸਾਰੀ ਸੰਗਤ ਦਾ ਔਰ ਸਾਰੇ ਅਫੀਸਰ ਸਾਹਿਬਾਨ ਦਾ,
ਮਾਨ ਸਾਹਿਬ, ਤੁਸੀਂ ਸੜ- ਸੜਕਾਂ ਦਾ ਜਿਹੜਾ ਐਲਾਨ ਕੀਤਾ ਕਿ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਰਹਿੰਦੀਆਂ ਆ, ਉਹ ਕਦੋਂ ਤੱਕ ਜਿਹੜਾ ਕੰਮ ਦੀ ਸ਼ੁਰੂਆਤ ਹੋ ਜਾਏਗੀ?
ਸਾਡੀਆਂ ਦੋ ਏਜੰਸੀਆਂ ਨੇ, ਇੱਕ ਸੌ ਇੱਕ ਕਿਲੋਮੀਟਰ ਜਿਹੜੀ ਆ ਉਹ ਬਣ ਰਹੀ ਆ। ਚੇਅਰਮੈਨ ਸਾਹਿਬ ਮੰਡੀ ਬੋਰਡ, ਮੰਡੀ ਬੋਰਡ ਉਹ ਤਰਿੰਦਰ ਜੀ ਮੇਰੇ ਨਾਲ ਨੇ ਔਰ ਪੀਡਬਲਯੂਡੀ ਦੀਆਂ ਵੀ ਸੜਕਾਂ ਸਾਡੀ ਲਿਸਟ ਤੇ ਆਈ ਹੋਈ ਹੈ। Just we are waiting for the weather ਕਿ ਵੈਦਰ ਠੀਕ ਹੋ ਜਾਏਗਾ, ਉਸ ਵੇਲੇ ਬੰਗਾ ਰੋਡ ਖਾਸ ਕਰਕੇ ਪਲਾਈ ਰੋਡ ਜਿਹੜੇ ਆ ਉਹਦੇ ਐਸਟੀਮੇਟ ਕੇ ਬਣ ਕੇ ਸਾਡੇ ਕੋਲ ਫਾਈਨਲ ਆ ਗਏ ਆ। ਇਸ ਤਰ੍ਹਾਂ ਹੀ ਸ਼ਹਿਰ ਔਰ ਪਿੰਡਾਂ ਦੇ ਵਿੱਚ ਪੈਰਲਲ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਅਸੀਂ ਕਰ ਰਹੇ ਹਾਂ।
ਮਾਨ ਸਾਹਿਬ, ਜਿਹੜੇ ਕੰਮ ਪੈਂਡਿੰਗ ਪਏ ਨੇ ਪਿੰਡਾਂ ਦੇ ਵਿੱਚ, ਉਹ ਕਦੋਂ ਤੱਕ ਪ੍ਰਬੰਧਕ ਲਗਾ ਕੇ ਉਹਨਾਂ ਨੂੰ ਪੂਰਾ ਕੀਤਾ ਜਾਊਗਾ?
ਨਹੀਂ, ਜਿਹੜੇ ਪੈਂਡਿੰਗ ਕੰਮ ਜਿਹੜੇ ਦੇਖੋ, ਜਿਹੜੇ ਡਿਵੈਲਪਮੈਂਟ ਕੰਟਰੀ ਹੈਗਾ ਜਿਹੜਾ ਡਿਵੈਲਪਮੈਂਟ ਸਟੇਟਸ ਹੈਗੀਆਂ, ਉੱਥੇ ਕੰਮ ਚੱਲਦਾ ਹੀ ਰਹਿੰਦਾ। ਇੱਕ ਜਦ ਜਿਉਂ ਜਿਉਂ ਅਸੀਂ ਡਿਵੈਲਪਮੈਂਟ ਕਰਾਂਗੇ, ਸਾਡੇ ਕੰਮ ਹੋਰ ਆਉਂਦੇ ਜਾਂਦੇ ਨੇ। ਉਹ ਅਕੋਰਡਿੰਗ ਟੂ that ਅਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਕਿਸੇ ਚੀਜ਼ ਦੀ ਪਿੰਡ ਦੇ ਵਿੱਚ ਲੋੜ ਹੈ ਜਾਂ ਸ਼ਹਿਰ ਜਾਂ ਮੁਹੱਲੇ ਗਲੀ ਦੇ ਵਿੱਚ ਲੋੜ ਹੈ, ਧਰਮਸ਼ਾਲਾ ਦਾ ਇਸ਼ੂ ਆ, ਰੋਡ ਦਾ ਇਸ਼ੂ ਹੈਗਾ, ਹੋਰ ਕਿਸੇ ਦੀ ਗਲੀ ਨਾਲੀ ਦਾ ਇਸ਼ੂ, ਇਹ ਸਾਰੇ ਇਸ਼ੂ ਆਲਰੇਡੀ ਚੱਲ ਰਹੇ ਨੇ। ਸਭ ਕੋਈ ਪੈਸਾ ਗਵਰਨਮੈਂਟ ਕੋਲ ਆਇਆ ਹੈ। ਸ਼ਹਿਰ ਵੀ ਹੁਣ ਵੀ ਕੰਪੈਰੀਟਿਵਲੀ ਅਸੀਂ ਦੋਨੋਂ ਪਾਸੇ ਜਿਹੜੇ ਕੰਮ ਬਰਾਬਰ ਚੱਲ ਰਹੇ ਨੇ, ਸ਼ਹਿਰ ਦੇ ਵੀ ਕੰਮ ਜਿਹੜੇ ਬਰਾਬਰ ਤੇ ਚੱਲ ਰਹੇ ਨੇ। ਔਰ ਜੋ ਪੰਜ ਸੌ ਗਜ ਦਾ ਪਲਾਟ ਦਾ ਉਹਨਾਂ ਨੇ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਐਨਓਸੀ, ਉਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਦੇਖੋ, ਬਿਜਲੀ ਦੇ ਬਿੱਲਾਂ ਦੀ ਮੈਂ ਹੱਥ ਖੜੇ ਕਰਾਏ ਸੀ, ਤਕਰੀਬਨ ਨੱਬੇ ਪਰਸੈਂਟ ਲੋਕ ਜਿਹੜੀ ਜਿਹੜੀ ਹੱਥ ਖੜ ਕੇ ਸਾਡੇ ਬਿਜਲੀ ਦੇ ਬਿੱਲ ਮਾਫ਼। ਕੁਛ ਨਿੱਜੀ ਡਿਸਪਿਊਟਸ ਨੇ, ਕਿਸੇ ਗਲਤ ਤਰੀਕੇ ਨਾਲ ਕੋਈ ਬਿੱਲ ਜ਼ਿਆਦਾ ਆ ਗਿਆ, ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ, ਉਹਨਾਂ ਨੂੰ ਵੀ ਅਸੀਂ ਹੱਲ ਲੈਣ ਕਰ ਰਹੇ ਹਾਂ। ਐਸਡੀਐਮ ਸਾਹਿਬ ਜਤਨਜੀਤ ਸਿੰਘ ਜੀ ਮੇਰੇ ਨਾਲ ਨੇ, ਡੀਡੀਪੀਓ ਮੇਰੇ ਨਾਲ ਹੈ, ਤਹਿਸੀਲਦਾਰ ਮੇਰੇ ਨਾਲ ਹੈ, ਬੀਡੀਓ ਮੇਰੇ ਨਾਲ ਹੈ। ਹਰ ਡਿਪਾਰਟਮੈਂਟ ਦੇ ਅਫੀਸਰ ਜਿਹੜੇ ਨੇ ਉਹ ਇੱਥੇ ਬੈਠੇ ਕੰਪਿਊਟਰ ਦੇ ਲਾ ਕੇ ਉਹ ਕੰਮ ਕੰਪਲੀਟ ਕਰ ਰਹੇ ਨੇ।
ਧੰਨਵਾਦ।
ਧੰਨਵਾਦ ਜੀ।